ਹੈਲੋ ਸਤਿ ਸ੍ਰੀ ਅਕਾਲ ਜੀ ਆਰਣ ਨੂੰ ਸਤਿ ਸ੍ਰੀ ਅਕਾਲ ਜੀ ਆਜੋ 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 ਜੁੜਜੋ ਜੀ ਜੁੜਜੋ ਬਾਈ ਬਿੰਨੂ ਢਿੱਲੋਂ ਅੱਜ ਨਾਲ ਤੇ ਬਾਈ ਬਾਈ ਕਰਮਜੀਤ ਅਨਮੋਲ ਹੈ ਬਾਈ ਬਲਕਾਰ ਸਿੱਧੂ ਬਲਕਾਰ ਸਿੱਧੂ ਬਾਈ ਐਂਡ ਸੁੰਦਰ ਢਿੱਲੋਂ ਐਂਡ ਮਨਜੀਤ ਸਿੱਧੂ ਮਨਜੀਤ ਸਿੰਘ ਸਿੱਧੂ ਲੱਲੀ ਲੱਲੀ ਕੀ ਬਾਤ ਹੈ ਭਈ ਲੱਲੀ ਕਰਦਿਆਂ ਰਾਮਪੁਰੇ ਇਲਾਕੇ ਚ ਬਾਈ ਹੁਣਾਂ ਨਾਲ ਬਾਈ ਕਰਮਜੀਤ ਅਨਮੋਲ ਇੱਥੇ ਪਿੰਡ ਹੁਣ ਢਪਾਲੀ ਜਾ ਕੇ ਆਏ ਆ ਪਹਿਲਾਂ ਕਿਹੜਾ ਸੀ ਬਾਈ ਆਪਣਾ ਜਲਾਲ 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 ਤੋਂ ਪਹਿਲਾਂ ਆ ਹਾਂਜੀ ਹਾਂ ਸਾਰੇ ਪਿੰਡ ਬਾਈ ਇਧਰਲੇ ਪਾਸੇ ਲੱਗੇ ਹੋਏ ਆ ਸੋ ਸਾਰੀ ਸੰਗਤ ਨੂੰ ਬੇਨਤੀ ਵੀ ਛੱਡ ਦਿਓ ਅਗਲਾ ਚ ਰੱਖੋ ਭਰਾ ਨੂੰ ਭਰਾ ਕਰਕੇ ਐਸੀ ਦੌਰਾ ਫੇਰ ਕਰਾਂਗੇ ਤੇ ਸਾਰੇ ਜਾਣੇ ਸਾਰੇ ਸੱਜਣ ਸਾਰੇ ਮਿੱਤਰ ਲੱਗੇ ਹੋਇਆ ਜੋਰ ਲਾਉਣ ਵੀ ਬਾਬਾ ਕਿਰਪਾ ਕਰੇ ਵਾਹਿਗੁਰੂ ਬਹੁਤ ਕਿਰਪਾ ਕਰਨ ਸਾਡੇ ਭਰਾ ਤੇ ਤੇ ਇਹੋ ਜਿਹਾ ਬੰਦਾ ਵੱਡੀ ਗੱਲ ਸਾਡੇ ਵਾਲੇ ਇਧਰਲੇ ਪਾਸੇ ਮਿਲਣਾ ਨਹੀਂ ਕਰਮੀ ਇਤਨ ਮੋਲ ਵਰਗਾ ਸਾਰੇ ਪਾਸੇ ਇਸ ਤਾਹੀ ਕਹਿੰਦੇ ਆ ਬਹੁਤ ਪਿਆਰ ਮਿਲਦਾ ਬਹੁਤ ਪਿਆਰ ਔਰ ਸਾਰੇ ਪਾਸੇ ਜੰਨੇ ਸੰਗਤ ਚ ਬੜਾ ਬੜਾ ਉਤਸ਼ਾਹ ਹੈ ਤੇ ਬੜਾ ਬੰਦ ਸਾਰੇ ਉਤਸ਼ਾਹ ਦੇ ਨਾਲ ਸਾਰੇ ਬੀਬੀਆਂ ਭੈਣਾਂ ਜਿੱਥੇ ਵੀ ਜਾਂਦੇ ਆ ਇਕੱਠੇ ਇਕੱਠੇ ਇੰਨਾ ਹੁੰਦਾ ਤੇ ਬਹੁਤ ਬਹੁਤ ਸਤਿਕਾਰ ਮਿਲਦਾ ਸੋ ਸਾਰੇ ਤੁਹਾਡੇ ਬਦੌਲਤੀ ਹੈ ਜੀ ਜਿੱਥੇ ਵੀ ਸਾਡਾ ਭਰਾ ਹੈਗਾ ਅੱਜ ਤੇ ਵੀਰ ਨੂੰ ਬਾਈ ਗੁਰੂ ਨੇ ਨਮਾਜ਼ਿਆ ਤੇ ਤੁਸੀਂ ਵੀ ਆਪਣੀਆਂ ਵੋਟਾਂ ਪਾ ਕੇ ਵੀਰ ਨੂੰ ਨਵਾਜ਼ੋ ਤੇ ਐਨ ਚੜਦੀਆਂ ਕਲਾ ਚ ਤੇ ਰਿਜ਼ਲਟ ਜਿਹੜੇ ਆਉਣੇ ਨੇ ਐਨ ਤਸੱਲੀ ਵਾਲੇ ਤੁਹਾਨੂੰ ਪਰ ਐਡੀ ਗੱਲ ਆ ਵੀ ਬਾਹ ਬਾਈ ਦੀ ਜਦੋਂ ਮਰਜ਼ੀ ਬਾਹ ਫੜ ਲਓ ਬਾਈ ਇਹੋ ਜਿਹਾ ਸਾਡਾ ਕਰਮਜੀਤ ਤਰਮੋਲ ਭੱਜਣ ਵਾਲਾ ਨਹੀਂ ਹੈਗਾ ਪਿੱਠ ਦਿਖਾਉਣ ਵਾਲਾ ਬੰਦਾ ਨਹੀਂ ਸੋ ਸਾਰੀ ਸੰਗਤ ਦਾ ਸਮੂਹ ਇਲਾਕੇ ਦਾ ਬਾਈ ਫਰੀਦਕੋਟ ਇਲਾਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਮਜੀਤ ਤਰਮੋਲ ਬਾਈ ਫੜੀ ਇਹਨੂੰ ਪੂਰੇ ਹਾਂ ਜੀ ਹਾਂ ਜੀ ਥੈਂਕ ਯੂ ਬਾਈ ਥੈਂਕ ਯੂ ਜਿਹੜਾ ਬਾਈ ਦਾ ਨਾ ਇੱਕ ਐਂ ਲਾ ਲਓ ਵੀ ਉਹ ਤਾਂ ਪਿਛਲੇ ਇਲੈਕਸ਼ਨ ਚ ਵੀ ਐਂ ਹੋ ਗਿਆ ਸੀਗਾ ਜਿਹੜਾ ਬਈ ਕਮੀਆਂ ਦੇ ਵੇੜੇ ਇੱਕ ਵਾਰ ਦੋ ਬੋਲ ਬਈ ਉਹਦੇ ਸੁਣਾ ਦੋ ਮੇਰਾ ਵੀਰ ਕਾ ਮਾਤਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਤੇਰੇ ਮਾਤਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਤੇਰੇ ਤੂੰ ਮਗਦਾਰਈ ਬੇਸੂਰ ਜਾ ਕਮੀਆਂ ਦੇ ਵੇੜੇ ਤੂੰ ਮਗਦਾਰਈ ਬੇਸੂਰ ਜਾ ਕਮੀਆਂ ਦੇ ਵੇੜੇ ਥੈਂਕ ਯੂ ਬਿੰਨੂ ਪਾਜੀ ਬਾਬਾ ਜੀ ਚੜ੍ਹਦੀ ਕਲਾ ਚ ਸਾਰਿਆਂ ਦਾ ਬਹੁਤ ਸਤਿਕਾਰ ਦਿਲੋਂ ਧੰਨਵਾਦ ਤੇ ਬਾਬਾ ਬਹੁਤ ਕਿਰਪਾ ਕਰੇ ਭਾਈ ਮੈਂ ਅੱਜ ਮੇਰੇ ਵੀਰ ਬਿੰਨੂ ਢੁੱਲ ਨੂੰ ਤੇ ਕਰਮਜੀਤ ਵੀਰ ਨੂੰ ਮੇਰੇ ਇਲਾਕੇ ਦੇ ਰੰਪਰਾ ਫੂਲ ਪ੍ਰਧਾਨ ਸਭਾ ਹਲਕੇ ਚ ਆਏ ਆ ਮੈਂ ਤੈਹ ਦਿਲ ਉਹਨਾਂ ਨੂੰ ਜੀ ਆਇਆਂ ਆਖਦਾ ਸਾਰੇ ਹਲਕੇ ਵੱਲੋਂ ਸਾਰੇ ਆਮ ਆਦੀ ਪਾਰਟੀ ਦੇ ਵਰਕਰ ਸਾਹਿਬਾਨ ਵੱਲੋਂ ਲੀਡਰ ਸਾਹਿਬਾਨ ਵੱਲੋਂ ਬਾਈ ਬੀਨੂ ਜੀ ਜੀ ਆਇਆਂ ਵੈਲਕਮ ਬੜੀ ਖੁਸ਼ੀ ਅੱਜ ਭਾਗ ਲੱਗੇ ਅੱਜ ਧਰਤੀ ਨੂੰ ਇੱਥੇ ਬਹੁਤ ਖੁਸ਼ੀ ਵੀ ਵਾਹੇ ਗੁਰੂ ਵਾਹੇ ਗੁਰੂ ਛੜਦੀਆਂ ਕਲਾ ਚੱਕਣ ਵੀਰ ਹੋਣਾ ਨੂੰ ਬੜਾ ਮਾਣ ਆਇਆ ਸੀ ਸਾਰਿਆਂ ਨੇ ਮਾਣਿਆ ਹੁਣ ਮੱਝ ਜੈਦੀ ਏ ਮੱਝ ਜੈਦੀ ਏ ਮੋਹਮੱਤੀਏ ਓਏ ਮੋਹਮੱਤੀਏ ਕੀ ਬਾਤ ਹੈ ਬਾਈ ਕੀ ਬਾਤ ਹੈ ਬਾਈ ਉਹਨਾਂ ਯੂਨੀਵਰਸਿਟੀ ਪੜ੍ਹਦੇ ਵੇਲੇ ਬਾਈ ਹਮੇਸ਼ਾ ਹੀ ਫਰਸਟ ਆਉਂਦੇ ਹੁੰਦੇ ਸੀਗੇ ਤੇ ਅੱਜ ਸਬਾਬ ਦੁਬਾਰੇ ਮਿਲਿਆ ਸਾਰਿਆਂ ਨੂੰ ਇਕੱਠੇ ਹੋਣ ਦਾ ਤੇ ਬਹੁਤ ਵਧੀਆ ਬਾਈ ਇਲਾਕੇ ਛੋਡਾ ਇੰਨਾ ਪਿਆਰ ਦੇਖ ਕੇ ਬੜਾ ਆਪ ਦੇ ਆਪ ਨੂੰ ਬਹੁਤ ਮਾਣ ਮ ਬਾਈ ਨੇ ਕਿ ਤੱਥਾਂ ਤੇ ਗੱਲ ਕੀਤੀ ਨਹੀਂ ਤਾਂ ਬੰਦਾ ਆਪਦੇ ਅਨਾਉਂਸਮੈਂਟ ਕਰਕੇ ਗਾਹਾਂ ਲੰਘ ਜਾਂਦਾ ਬਾਈ ਨੇ ਸਰਪੰਚ ਖੜਾ ਕੀਤਾ ਬਾਈ ਜਿਹੜੇ ਜਿੱਥੇ ਜਿੱਥੇ ਜਾਂਦੇ ਆ ਸੀ ਬਾਈ ਕੰਮ ਦੱਸੋ ਕਹਿੰਦਾ ਤੁਹਾਡੇ ਕੀ ਕੀ ਹੋਏ ਨੇ ਫਿਰ ਬਾਈ ਜਦੋਂ ਗਣਾਉਂਦੇ ਨੇ ਫਿਰ ਬੜਾ ਸੁਆਦ ਆਉਂਦਾ ਜੋ ਪੰਚਾਇਤ ਗਣਾਉਂਦੀਆਂ ਨੇ ਸਾਡੇ ਪਿੰਡ ਹੋ ਗਏ ਪਹਿਲਾਂ ਪਹਿਲਾਂ ਲੋਕ ਕਹਿੰਦੇ ਹੁੰਦੇ ਸੀਗੇ ਵੀ ਭਾਈ ਸਾਡੇ ਆ ਕੰਮ ਨਹੀਂ ਹੋਏ ਆ ਕੰਮ ਨਹੀਂ ਹੋਏ ਹੁਣ ਲੋਕ ਕਹਿੰਦੇ ਆ ਸਾਡੇ ਆ ਕੰਮ ਹੋ ਗਏ ਆ ਕੰਮ ਹੋ ਗਿਆ ਕੀ ਬਾਤ ਆ ਕੀ ਬਾਤ ਆ ਸੋ ਬਾਈ ਬਾਈ ਗੁਰੂ ਸਮੱਤ ਬਖਸ਼ਰ ਤੇ ਤੁਹਾਡੇ ਹੱਥੋਂ ਵਾਹਿਗੁਰੂ ਦੇ ਇਹ ਅਰਦਾਸ ਵੀ ਇਦਾਂ ਹੀ ਭਲੇ ਵਾਲੇ ਕੰਮ ਹੁੰਦੇ ਰਹਿਣ ਸਮਾਜ ਪ੍ਰਤੀ ਹੁਣ ਤਾਂ ਦੋ ਹੋ ਗਏ ਜੀ ਹਾਂ ਹਾਂ ਬਾਬਾ ਕਿਰਪਾ ਕਰੇ ਹਾਂ ਮਾਨ ਸਾਹਿਬ ਦਾ ਬਹੁਤ ਧੰਨਵਾਦ ਜਿਹਨੇ ਸਾਨੂੰ ਆਵਾਜ਼ ਬਾਈ ਦੋਨਾਂ ਦੀ ਬਾਲੇ ਤਿੱਕੇ ਉੱਥੇ ਗੂੰਜੂਗੀ ਪੂਰੀ ਗੂੰਜੂਗੀ ਉੱਥੇ ਆਵਾਜ਼ ਬਾਈ ਉਹਨਾਂ ਦੀ ਤੇ ਵਾਹਿਗੁਰੂ ਚੜ੍ਹਦੀ ਕਲਾ ਦੇ ਤੈੰਕਿਊ ਤੈੰਕਿਊ ਸੋ ਮੱਚ ਬਹੁਤ ਧੰਨਵਾਦ ਕਰਮੀਤ ਵੀਰੇਓ ਤੈੰਕਿਊ ਵੀਰੇ ਤੈੰਕਿਊ ਜੀ ਜਉਂਦੇ ਵਸਦੇ ਰੂ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ ਤੈੰਕਿਊ ਤੈੰਕਿਊ ਆਓ ਜੀ ਬਾਈ ਮਿਲਦੇ ਆ ਮਹਾਰਾਜ ਫਿਰ ਰੰਪਰੇ ਚੜ੍ਹਦੀ ਕਲਾ ਚ ਸਤਿ ਸ੍ਰੀ ਅਕਾਲ ਚੜ੍ਹਦੀ ਕਲਾ ਦੇ ਵਾਹਿਗੁਰੂ ਆ ਵਾਈ ਕੀ ਆਖਿਆ ਜੀ ਤਾਂ ਕੀ ਕਹੇ ਤਾ ਫੋਨ ਹੈ ਸਟਾਪ ਸਟਾਪ ਅੱਛਾ ਆਇਆ